ਇਹਨਾਂ ਕ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਹਰਦੋ ਹਰਦੋ ਵਾਲ ਦੇ ਵਿੱਚ ਨਾ ਇੱਕ ਘਰਵਾ ਰਾਖੀ ਉਹਦਾ ਲੜਕਾ ਜਿਹੜਾ ਨਾ ਉਹ ਹੈ ਰਣਵੇਜਦਾ ਤੇ ਉਹ ਨਜਾਇਜ਼ ਹਥਿਆਰ ਰਹਿ ਗਿਆ ਤੇ ਮੈਂ ਆਪਣੀ ਪੁਲਿਸ ਪਾਰਟੀ ਉੱਥੇ ਭੇਜੀ ਸੀ ਤੇ ਉਹ ਜਿਹੜਾ ਲੜਕਾ ਸੀ ਉਹ ਤੇ ਗਿਆ ਉੱਥੇ ਮੌਕੇ ਤੋਂ ਹੈ ਨਹੀਂ ਤੇ ਉਹਦੇ ਨਾ ਜਿਹੜੀ ਮਾਤਾ ਸੀ ਉਹਦੇ ਕੋਲੋਂ 750 ਗ੍ਰਾਮ ਹੈਰਨੋ ਬਰਾਮਦ ਹੋਈ ਆ ਤੇ ਮੌਕੇ ਤੇ ਅਸੀਂ ਮੁਕਦਮਾ ਦਰਜ ਕਰਕੇ ਮਾਨਯੋਗ ਡੀਐਸਪੀ ਸਾਹਿਬ ਜਿਹੜਾ ਡੇਰਾ ਬਾਬਾ ਨਾਨਕ ਲੱਗੇ ਹੋਏ ਨੇ ਉਹ ਵੀ ਮੌਕੇ ਤੇ ਆਏ ਹੈਵੀ ਰਿਕਵਰੀ ਕਰਕੇ ਤਾਂ ਉਹਨਾਂ ਦੀ ਹਾਜ਼ਰੀ ਵਿੱਚ ਮੁਕਦਮਾ ਜਿਹੜਾ ਵਾ 11 23 25 21485 ਦੇ ਤਹਿਤ ਦਰਜ ਕਰ ਲਿਆ ਗਿਆ ਵਾ ਬਾਕੀ ਜਿਹੜੇ ਇਹਦੇ ਲਿੰਕ ਹੈਗੇ ਆ ਜਿੱਥੇ-ਜਿੱਥੇ ਵੀ ਹੈਗੇ ਆ ਉਹਨਾਂ ਨੂੰ ਉਹਦਾ ਪਤਾ ਕਰਕੇ ਜਿਹੜੇ-ਜਿਹੜੇ ਵੀ ਇਸ ਕੰਮ ਦੇ ਵਿੱਚ ਹੋਰ ਆਉਣਗੇ ਉਹਨਾਂ ਤੇ ਵੀ ਕਾਰਵਾਈ ਕਰਾਂਗੇ ਇੱਕ ਰਾਜੀ ਹੈਗੀ ਆ ਉਹਨੂੰ ਰੈਕਟ ਕਰ ਲਿਆ ਮੌਕੇ ਤੋਂ ਤੇ ਬਾਕੀ ਉਹਦੀ ਪੁੱਛਗਿੱਛ ਤੇ ਉਹਦਾੜਾ ਬੇਟਾ ਉਹ ਵੀ ਨਾਮਜਦਵਾ ਤੇ ਉਹਨੂੰ ਰੈਕਟ ਕਰਨ ਵਾਸਤੇ ਰੀਡ ਕਰ ਰਹੇ ਦੇ ਬਾਹਰ ਨਾ ਉਹਦੇ ਘਰ ਦੇ ਬਾਹਰ ਵਾਲ ਇੱਕ ট্রান্সਫਾਰਮ ਜਾਈ ਉੱਥੇ ਉਹ ਖੜੇ ਸੀ ਉੱਥੇ ਉਹਨਾਂ ਨੂੰ ਕਾਬੂ ਕਰਕੇ ਰਿਕਵਰੀ ਹੋਈ ਪਹਿਲਾਂ ਤਾਂ ਤੁਸੀਂ ਕੋਈ ਕਹਿ ਨਹੀਂ ਸਕਦੇ ਪਰ ਸਾਨੂੰ ਤੇ ਇਨਫੋਰਮੇਸ਼ਨ ਮਿਲੀ ਆਹੀ ਗਏ ਆ ਤੇ ਰਿਕਵਰੀ ਹੋਈ ਆ ਪਰ ਪਤਾ ਲੱਗਾ ਪਿੰਡ ਦੇ ਵਿੱਚ ਕੁਰੀਆ ਵੀ ਇਹ ਕਾਫੀ ਚਰਚਾ ਕਰ ਰਹੇ ਆ ਕੰਮ ਇਹ ਸਰ ਜਿਹੜੇ ਇਹਦਾ ਲਿੰਕ ਜਿਹੜੇ ਨੇ ਕੋਈ ਪਾਕਿਸਤਾਨ ਨਾਮ ਹੀ ਹੈਗੇ ਆ ਕਿ ਜਾਂ ਮਤਲਬ ਸਿਰਫ ਲੋਕਲ ਇਹ ਹੁਣ ਤਫਤੀਸ਼ ਦੇ ਦੌਰਾਨ ਜਦੋਂ ਉਹਦਾ ਬੇਟਾ ਫੜਿਆ ਜਾਊਗਾ ਨਾ ਉਦੋਂ ਫਿਰ ਰਲਵਾਂਗੇ ਪੁੱਛ ਕਿਸੇ ਵੀ ਇਹਨੇ ਕਿੱਥੋਂ ਲਿਆਂਦੀ ਆ ਕੀ ਆ ਉਹ ਹੁਣ ਕੰਮ ਜਿਹੜਾ ਵਾ ਤਫ਼ਤੀਸ਼ ਦੇ ਵਿੱਚ ਜੋ ਹੀ ਆਊਗਾ ਉਹ ਦੇਖ ਲਾਂਗੇ ਅੱਜ ਇਹਨੂੰ ਮਨਜੋ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਜੀ ਰਿਮਾਂਡ ਹਾਸਲ ਕਿੱਥੇ ਜਾਏਗਾ ਹਾਂਜੀ ਪੁਲਿਸ ਆਪਣੀ ਕਿੱਡੀ ਕ ਵੱਡੀ ਜਿਹੜੀ ਆਪਣਾ ਉਪਲਬਧੀ ਬਣਦੀ ਹੈ ਦੇਖੋ ਅਸੀਂ ਜੋ ਜਿਹੜੇ ਇਹੋ ਜਿਹੇ ਨਸ਼ਾ ਤਸ਼ੱਦਦ ਰਗੇ ਉਹਨਾਂ ਨੂੰ ਫੜਨ ਵਾਸਤੇ ਮਤਵ ਵੱਧ ਪ੍ਰਾਲੇ ਕਰ ਰਹੇ ਆ ਤੇ ਬਾਕੀ ਸਾਡੀ ਜਾਰੀ ਹੈ ਕੋਸ਼ਿਸ਼ ਇਹੋ ਜੇ ਨਸ਼ਾ ਸਮਗਲ ਨੂੰ ਕਾਬੂ ਕਰਨ ਵਾਲਾ